ਸ਼੍ਰੀ fatehgarh sahib ਤੋਂ ਇੱਕ ਵੱਡੀ ਖਬਰ ਆ ਰਹੀ ਹੈ, ਜਿੱਥੇ ਇੱਕ ਦਰਦਨਾਕ ਹਾਦਸਾ ਵਾਪਰਿਆ ਹੈ। ਨਵੇਂ ਵਿਆਹੇ ਜੋੜੇ ਦੇ ਨਾਲ ਇਹ ਹਾਦਸਾ ਵਾਪਰਿਆ। ਸੜਕੀ ਹਾਦਸੇ ਦੇ ਵਿੱਚ ਲਾੜੇ ਦੀ ਮੌਤ ਹੋ ਚੁੱਕੀ ਹੈ, ਜਦਕਿ ਇੱਕ ਲੜਕੀ ਜਿਹੜੀ ਹੈ ਉਹ ਵੀ ਹਾਦਸੇ ਦੀ ਸ਼ਿਕਾਰ ਹੋਈ ਹੈ। Rozana Spokesman ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਅਮਰ। ਸ਼੍ਰੀ fatehgarh sahib ਤੋਂ ਇੱਕ ਵੱਡੀ ਖਬਰ ਆ ਰਹੀ ਹੈ, ਜਿੱਥੇ ਇੱਕ ਦਰਦਨਾਕ ਹਾਦਸਾ ਵਾਪਰਿਆ ਹੈ। ਨਵੇਂ ਵਿਆਹੇ ਜੋੜੇ ਦੇ ਨਾਲ ਇਹ ਹਾਦਸਾ ਵਾਪਰਿਆ। ਸੜਕੀ ਹਾਦਸੇ ਦੇ ਵਿੱਚ ਲਾੜੇ ਦੀ ਮੌਤ ਹੋ ਚੁੱਕੀ ਹੈ, ਜਦਕਿ ਇੱਕ ਲੜਕੀ ਜਿਹੜੀ ਹੈ ਉਹ ਵੀ ਹਾਦਸੇ ਦੀ ਸ਼ਿਕਾਰ ਹੋਈ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਫਿਲਹਾਲ ਸ਼੍ਰੀ fatehgarh sahib ਵਿਖੇ ਇੱਕ ਰੂਹ ਕੰਬਾਊ ਹਾਦਸਾ ਵਾਪਰਿਆ ਹੈ, ਜਿਸ ਦੇ ਵਿੱਚ ਨਵੇਂ ਵਿਆਹੇ ਜੋੜੇ ਦੀ ਕਿਵੇਂ ਕਾਰ ਹਾਦਸੇ ਦੇ ਦੌਰਾਨ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਨਾ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹੋ। ਹਾਲਾਂਕਿ ਤਾਜ਼ਾ ਅਪਡੇਟ ਇਹ ਹੈ ਕਿ ਲਾੜੇ ਦੀ ਇਹਦੇ ਵਿੱਚ ਮੌਤ ਹੋ ਚੁੱਕੀ ਹੈ, ਜਦਕਿ ਜਿਹੜਾ ਲਾੜਾ ਹੈ ਉਹ ਜੇਰੇ ਇਲਾਜ ਹੈ ਤੇ ਐਤਵਾਰ ਨੂੰ ਹੀ ਇਹਨਾਂ ਦਾ ਵਿਆਹ ਹੋਇਆ ਸੀ, ਯਾਨੀ ਕਿ 3 ਦਿਨ ਪਹਿਲਾਂ ਇਹਨਾਂ ਦਾ ਵਿਆਹ ਹੋਇਆ ਸੀ ਤੇ ਹੁਣ ਫਿਲਹਾਲ ਦੇਖ ਸਕਦੇ ਹੋ ਕਿਵੇਂ ਇਹ ਦੁਨੀਆ ਤੋਂ ਰੁਖਸਤ ਕਰ ਚੁੱਕੇ ਨੇ। ਤੇ ਥਾਣਾ ਬੜਾਲੀ ਵਾਲਾ ਤੋਂ ਇਹ ਖਬਰ ਤੁਸੀਂ ਦੇਖ ਰਹੇ ਹੋ। fatehgarh sahib ਵਿਖੇ ਇੱਕ ਰੂਹ ਕੰਬਾਊ ਹਾਦਸਾ ਵਾਪਰਿਆ, ਜਿੱਥੇ ਨਵੇਂ ਵਿਆਹੇ ਜੋੜੇ ਦੀ ਕਾਰ ਹਾਦਸੇ ਦੌਰਾਨ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਨਵੀਂ ਦੁਲਹਨ ਦੀ ਮੌਤ ਹੋ ਚੁੱਕੀ ਹੈ ਤੇ ਦੁਲਹਾ ਜਿਹੜਾ ਹੈ ਉਹ ਵੀ ਕਾਫੀ ਜ਼ਿਆਦਾ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਜੇਰੇ ਇਲਾਜ ਹੈ। ਧਰਮਿੰਦਰ ਸਾਡੇ ਸਹਿਯੋਗੀ ਸਾਡੇ ਨਾਲ ਜੁੜ ਚੁੱਕੇ ਨੇ। ਧਰਮਿੰਦਰ, ਹਾਲਾਂਕਿ ਕੁਝ ਲੋਕ ਕਹਿ ਰਹੇ ਨੇ ਕਿ ਦੋਵਾਂ ਦੀ ਮੌਤ ਹੋ ਚੁੱਕੀ ਹੈ, ਪਰ ਤਾਜ਼ਾ ਖਬਰ ਕੀ ਹੈ, ਕਿਵੇਂ ਹਾਦਸਾ ਵਾਪਰਿਆ?
ਜੀ ਅਮਰ, ਬਿਲਕੁਲ ਜਿਹੜੀ ਤਾਜ਼ਾ ਅਪਡੇਟ ਇਹੀ ਹੈ ਕਿ ਫਿਲਹਾਲ ਜਿਹੜੀ ਹੈ ਦੁਲਹਨ ਦੀ ਮੌਤ ਦੀ ਪੁਸ਼ਟੀ ਪੁਲਿਸ ਵੱਲੋਂ ਕੀਤੀ ਗਈ ਹੈ। ਥੋੜੀ ਦੇਰ ਪਹਿਲਾਂ ਹੀ SHO Harkirat Singh ਦੇ ਨਾਲ ਗੱਲਬਾਤ ਹੋਈ ਸੀ। ਉਹਨਾਂ ਵੱਲੋਂ ਇਹੀ ਕਿਹਾ ਗਿਆ ਕਿ ਜਿਹੜਾ ਨੌਜਵਾਨ ਹੈ ਉਹ ਹਲੇ ਜੇਰੇ ਇਲਾਜ ਆ ਸੈਕਟਰ 32 ਚੰਡੀਗੜ੍ਹ ਹਸਪਤਾਲ ਦੇ ਵਿੱਚ, ਪਰ ਉਹਦੀ ਜਿਹੜੀ ਹਾਲਤ ਹੈ ਉਹ ਕਾਫੀ ਨਾਜ਼ੁਕ ਦੱਸੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ 21 ਵਰਿਆਂ ਦੇ ਦੋਵੇਂ ਜਣੇ ਸੀਗੇ, ਗੁਰਮੁਖ ਸਿੰਘ ਤੇ ਅਮਰਦੀਪ ਕੌਰ।
ਜੀ।
ਹਲੇ 2 ਦਿਨ ਪਹਿਲਾਂ ਹੀ ਐਤਵਾਰ ਨੂੰ ਜਿਹੜਾ ਵਿਆਹ ਹੋਇਆ ਸੀਗਾ, ਤਾਂ ਨਵੀਂ ਜਿਹੜੀ ਜੋੜੀ ਹੈ ਇਹ ਬਾਹਰ ਘੁੰਮਣ ਜਾ ਰਹੀ ਸੀ। ਸ਼ਾਇਦ ਇਹੀ ਪਤਾ ਲੱਗਿਆ ਕਿ ਪਹਿਲਾ ਫੇਰਾ ਆਪਣੇ ਪੇਕੇ ਘਰ ਜਿਹੜਾ ਕੁੜੀ ਨੇ ਪਾਇਆ ਜਾਂ ਪਾਉਣ ਜਾ ਰਹੀ ਸੀ, ਕਿਉਂਕਿ ਇਹਦੀ ਪੁਸ਼ਟੀ ਨਹੀਂ ਹੋਈ, ਕਿਉਂਕਿ ਦੋਨੋਂ ਪਰਿਵਾਰ ਨੇ ਜਿਹੜੇ ਉਹ ਡੂੰਘੇ ਸਦਮੇ ਦੇ ਵਿੱਚ ਨੇ ਤੇ ਜਿਹੜੇ ਲੜਕੀ ਦੀ ਮੌਤ ਹੋ ਚੁੱਕੀ ਹੈ ਤੇ ਉਹਦੀ ਡੈੱਡ ਬੋਡੀ ਜਿਹੜੀ ਆ ਪੋਸਟਮਾਰਟਮ ਲਈ ਭੇਜੀ ਗਈ ਆ। ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਜਦੋਂ ਹਲੇ ਖੁਸ਼ੀਆਂ ਦੇ ਵਿਹੜੇ ਦੇ ਵਿੱਚ ਜਿਹੜੇ ਹਲੇ ਜਸ਼ਨ ਚੱਲਦੇ ਹੋਣ, ਤਾਂ ਉੱਥੇ ਜਦੋਂ ਇਹੋ ਜਿਹੀ ਖਬਰ ਆਉਂਦੀ ਹੈ ਤਾਂ ਕਿਹੋ ਜਿਹਾ ਗਮਗੀਨ ਮਾਹੌਲ ਹੋਵੇਗਾ।
ਜੀ ਜੀ
ਸੋ ਇਸ ਕਰਕੇ ਹਲੇ ਜਿਹੜੀ ਆ ਦੋਵੇਂ ਪਰਿਵਾਰ ਗੱਲਬਾਤ ਕਰਨ ਦੀ ਸਥਿਤੀ 'ਚ ਨਹੀਂ ਹੈਗੇ, ਪਰ ਇੰਨਾ ਜ਼ਰੂਰ ਪਤਾ ਲੱਗਾ ਕਿ ਜਿਹੜੀ ਕਾਰ ਆ ਜਾਂ ਤਾਂ ਸਾਹਮਣੇ ਤੋਂ ਕਿਸੇ ਵੱਡੇ ਵਹੀਕਲ ਦੀਆਂ ਲਾਈਟਾਂ ਪੈ ਗਈਆਂ ਜਾਂ ਫਿਰ ਥੋੜੀ ਹਿੱਟ ਹੋ ਗਈ, ਪਰ ਉਸ ਤੋਂ ਬਾਅਦ ਜਦੋਂ ਇਹ ਕਾਰ ਦਰਖਤ ਦੇ ਵਿੱਚ ਵੱਜਦੀ ਆ ਤਾਂ ਉਸ ਦੀ ਕੰਡੀਸ਼ਨ ਤੋਂ ਹੀ ਪਤਾ ਲੱਗਦਾ ਕਿ ਕਾਰ ਦੀ ਰਫ਼ਤਾਰ ਜ਼ਿਆਦਾ ਤੇਜ਼ ਸੀ, ਜਿਸ ਕਰਕੇ ਜਿਹੜੀ ਆ ਦਰਖਤ ਨੇ ਪੂਰੀ ਕਾਰ ਨੂੰ ਪਾੜ ਦਿੱਤਾ। ਤਾਂ ਦੋਵੇਂ ਜਣੇ ਸੁਭਾਵਿਕ ਆ ਕਿ ਅੱਗੇ ਬੈਠੇ ਸੀਗੇ, ਪਰ ਇਸ ਹਾਦਸੇ ਦੇ ਵਿੱਚ ਜਿਹੜੀ ਆ ਦੁਲਹਨ ਦੀ ਮੌਕੇ ਤੇ ਮੌਤ ਹੋ ਗਈ। ਤੇ ਜਦੋਂ ਰਾਹਗੀਰਾਂ ਨੇ ਬੜੀ ਹਿੰਮਤ ਕਰਕੇ ਗੁਰਮੁਖ ਸਿੰਘ ਨੂੰ ਬਾਹਰ ਕੱਢ ਕੇ ਹਸਪਤਾਲ ਪਹੁੰਚਾਇਆ ਤਾਂ ਸੈਕਟਰ 32 ਦੇ ਵਿੱਚ ਰਾਤ ਤੋਂ ਹੀ ਉਸਦਾ ਇਲਾਜ ਕੀਤਾ ਜਾ ਰਿਹਾ ਡਾਕਟਰਾਂ ਦੀ ਨਿਗਰਾਨੀ ਦੇ ਵਿੱਚ, ਪਰ ਹਾਲੇ ਵੀ ਹਾਲਤ ਉਹਦੀ ਜਿਹੜੀ ਆ ਉਹ ਨਾਜ਼ੁਕ ਬਣੀ ਹੋਈ ਆ।
ਬਿਲਕੁਲ, ਮਾਨਪੁਰ ਤੇ ਬਲਾੜੇ ਰੋਡ ਉੱਤੇ ਹਾਦਸਾ ਵਾਪਰਿਆ ਹੈ। ਇਸ ਰੋਡ ਬਾਰੇ ਕੀ ਜਾਣਕਾਰੀ ਹੈ ਕਿ ਵਨ ਵੇ ਰੋਡ ਹੈ ਜਾਂ ਫਿਰ ਕਿਸ ਤਰ੍ਹਾਂ ਦੀ ਆਵਾਜਾਈ ਹੈ?
ਜੀ ਬਿਲਕੁਲ, ਵਨ ਵੇ ਰੋਡ ਹੈ। ਇਹ ਰੋਡ ਕਾਫੀ ਜ਼ਿਆਦਾ ਚੱਲਦਾ ਕਿਉਂਕਿ ਬਡਾਲੀ ਆਲਾ ਸਿੰਘ ਥਾਣੇ ਦੇ ਅਧੀਨ ਆਉਂਦਾ ਤੇ ਇੱਥੋਂ ਹੀ ਸਾਰੀ ਜਿਹੜੀ ਚੁੰਨੀ ਦੀ ਟ੍ਰੈਫਿਕ ਆ ਜਾਂ ਅੱਗੇ ਮੋਹਾਲੀ ਜਾਂ ਚੰਡੀਗੜ੍ਹ ਜਾਣ ਵਾਲੀ ਟ੍ਰੈਫਿਕ ਆ, ਤਾਂ ਦਿਨ ਰਾਤ ਜਿਹੜਾ ਇਹ ਰੋਡ ਆ ਬਹੁਤ ਜ਼ਿਆਦਾ ਟ੍ਰੈਫਿਕ ਰਹਿੰਦੀ ਹੈ। ਤਾਂ ਰਾਤ ਦੇ ਸਮੇਂ ਇੱਥੇ ਹਾਦਸਿਆਂ ਦਾ ਖਤਰਾ ਇਸ ਕਰਕੇ ਵੱਧ ਜਾਂਦਾ ਕਿਉਂਕਿ ਸਿੰਗਲ ਰੋਡ ਹੋਣ ਕਰਕੇ ਇੱਕ ਤਾਂ ਲਾਈਟਾਂ ਦੀ ਬੜੀ ਪ੍ਰੋਬਲਮ ਆ, ਟ੍ਰੈਫਿਕ ਲਾਈਟਾਂ ਘੱਟ ਨੇ, ਤਾਂ ਦੂਜਾ ਜਦੋਂ ਕੋਈ ਵੀ ਵਹੀਕਲ ਵੱਡਾ ਸਾਹਮਣੇ ਤੋਂ ਆਉਂਦਾ ਹੈ ਤਾਂ ਉਸ ਦੀਆਂ ਲਾਈਟਾਂ ਸਾਹਮਣੇ ਵਾਲੇ ਛੋਟੀ ਗੱਡੀ ਦੇ ਚਾਲਕ ਦੀਆਂ ਅੱਖਾਂ ਦੇ ਵਿੱਚ ਪੈਂਦੀਆਂ ਨੇ, ਤਾਂ ਇੱਥੇ ਡਰਾਈਵਿੰਗ ਕਰਨਾ ਬਹੁਤ ਜ਼ਿਆਦਾ ਖਤਰਨਾਕ ਆ। ਹੋ ਸਕਦਾ ਕਿ ਇਹ ਵੀ ਜਿਹੜੀ ਹਾਦਸੇ ਦੀ ਵਜ੍ਹਾ ਇਸੇ ਤਰ੍ਹਾਂ ਦੀ ਕੋਈ ਰਹੀ ਹੋਵੇ, ਪਰ ਫਿਲਹਾਲ ਜਿਹੜਾ ਪੁਲਿਸ ਜਾਂਚ ਦੇ ਵਿੱਚ ਜੁਟ ਗਈ ਹੈ ਤੇ ਹਾਦਸਾ ਕਿਵੇਂ ਹੋਇਆ ਇਸ ਦੀ ਵੀ ਜਾਂਚ ਕੀਤੀ ਜਾ ਰਹੀ ਹੈ।
ਜੀ ਬਿਲਕੁਲ, ਔਰ ਲਾੜੇ ਦਾ ਮੈਡੀਕਲ ਬੁਲੇਟਿਨ ਕੀ ਹੈ? ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਿਹਾ ਇਸ ਵਕਤ?
ਜੀ ਬਿਲਕੁਲ, ਹਲੇ ਜਿਹੜੀ ਗੁਰਮੁਖ ਸਿੰਘ ਦੀ ਸਥਿਤੀ ਆ ਉਹ ਇਹ ਨਹੀਂ ਕਿਹਾ ਜਾ ਸਕਦਾ ਕਿ ਖਤਰੇ ਤੋਂ ਬਾਹਰ ਆ। ਜਿਹੜੀ ਤਾਜ਼ਾ ਅਪਡੇਟ SHO ਦੇ ਮੁਤਾਬਕ ਆ ਕਿ ਜਿਹੜੀ ਉਹ ਜ਼ਿੰਦਗੀ ਤੇ ਮੌਤ ਦੇ ਨਾਲ ਜੂਝ ਰਿਹਾ, ਕਾਫੀ ਜ਼ਿਆਦਾ ਗੰਭੀਰ ਸੱਟਾਂ ਲੱਗੀਆਂ ਨੇ ਕਿਉਂਕਿ ਗੱਡੀ ਚਲਾ ਰਿਹਾ ਸੀ ਤੇ ਜਦੋਂ ਗੱਡੀ ਦਰਖਤ ਦੇ ਵਿੱਚ ਵੱਜੀ ਤਾਂ ਉਹ ਸਾਰਾ ਹੀ ਉਹ ਪਾਸਾ ਜਿਹੜਾ ਗੱਡੀ ਦਾ ਪਾੜ ਦਿੱਤਾ। ਸੋ ਸੱਟਾਂ ਜਿਹੜੀਆਂ ਸਿਰ ਦੇ ਵਿੱਚ ਵੀ ਨੇ, ਸਰੀਰ ਦੇ ਉੱਪਰ ਬਹੁਤ ਜ਼ਿਆਦਾ ਸੱਟਾਂ ਨੇ, ਫੇਸ ਦੇ ਉੱਪਰ ਵੀ ਸੱਟਾਂ ਨੇ। ਸੋ ਸਾਡੇ ਵੱਲੋਂ ਵੀ ਇਹੀ ਦੁਆ ਕਿ ਚਲੋ ਗੁਰਮੁਖ ਸਿੰਘ ਦੀ ਜਿਹੜੀ ਜਾਨ ਬਚੇ, ਪਰਮਾਤਮਾ ਜਿਹੜੀ ਆ ਉਹ ਪਰਿਵਾਰ ਦੇ ਲਈ ਇੱਕ ਰਾਹਤ ਦੀ ਖਬਰ ਦੇਵੇ, ਪਰ ਫਿਲਹਾਲ ਡਾਕਟਰ ਜਿਹੜੇ ਇਲਾਜ ਦੇ ਵਿੱਚ ਲੱਗੇ ਹੋਏ ਨੇ।
ਜੀ ਬਹੁਤ ਬਹੁਤ ਧੰਨਵਾਦ ਤੁਹਾਡਾ। ਰੂਹ ਕੰਬਾਊ ਹਾਦਸੇ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਨਵੇਂ ਵਿਆਹੇ ਜੋੜੇ ਨਾਲ ਕਿਵੇਂ ਹਾਦਸਾ ਵਾਪਰਿਆ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹੋ। fatehgarh sahib 'ਚ ਰੂਹ ਕੰਬਾਊ ਹਾਦਸੇ ਦੀਆਂ ਤਸਵੀਰਾਂ। ਮਹੀਨਾ ਹਾਲਾਂਕਿ ਮਾਫ ਕਰਨਾ, 3 ਦਿਨ ਪਹਿਲਾਂ ਇਹਨਾਂ ਦਾ ਵਿਆਹ ਹੋਇਆ ਸੀ ਤੇ ਐਤਵਾਰ ਨੂੰ ਇਹਨਾਂ ਦਾ ਵਿਆਹ ਹੋਇਆ ਸੀ। ਸੜਕ ਹਾਦਸੇ 'ਚ ਦੁਲਹਨ ਦੀ ਮੌਤ ਹੋ ਚੁੱਕੀ ਹੈ, ਜਦਕਿ ਲੜਕਾ ਇਸ ਵਕਤ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਜੇਰੇ ਇਲਾਜ ਚੰਡੀਗੜ੍ਹ ਦੇ ਵਿੱਚ ਹੈ। ਮਾਨਪੁਰ ਤੇ ਬਲਾਰੇ ਰੋਡ ਉੱਤੇ ਹਾਦਸਾ ਵਾਪਰਿਆ ਹੈ। ਗੁਰਮੁਖ ਸਿੰਘ ਲੜਕੇ ਦਾ ਨਾਮ ਹੈ, ਜਦਕਿ ਲੜਕੀ ਦਾ ਨਾਮ ਅਮਰਦੀਪ ਕੌਰ ਦੱਸਿਆ ਜਾ ਰਿਹਾ ਹੈ।
ਕੱਲ੍ਹ ਇੱਕ ਰਾਤ ਮਾਨੂਪੁਰ ਬਲਾੜਾ ਰੋਡ ਤੇ ਇੱਕ ਐਕਸੀਡੈਂਟ ਹੋਇਆ। ਸਾਨੂੰ ਅੱਜ ਹਸਪੀਟਲ ਤੋਂ ਇੰਟੀਮੇਸ਼ਨ ਆਈ ਹੈ। ਇਹਦੇ 'ਚ ਇਹ accident Gurmukh Singh son of Sikandar Singh, ਇਹਦੀ ਏਜ ਹੈਗੀ 21 ਸਾਲ ਤੇ ਇਹਦੀ ਵਾਈਫ ਸੀ ਅਮਨਦੀਪ ਕੌਰ, ਵਾਈਫ ਆਫ ਗੁਰਮੁਖ ਸਿੰਘ। ਦੋਵਾਂ ਦੀ ਉਮਰ 21 ਸਾਲ ਸੀ। ਲੜਕੀ ਦੇ ਦਾ ਇਹਨਾਂ ਦਾ ਵਿਆਹ ਇਸੇ ਸੰਡੇ ਨੂੰ ਹੀ ਹੋਇਆ ਹੈ।
ਹਾਦਸਾ ਕਿੱਦਾਂ ਵਾਪਰਿਆ?
ਇਹ ਹਾਦਸਾ ਹਜੇ ਤੱਕ ਜੋ ਮੈਂ ਬਿਆਨ ਲਿਖਾਇਆ, ਮੈਂ ਲੜਕੇ ਦਾ ਜੋ ਬਿਆਨ ਆਊਗਾ ਉਸ ਹਿਸਾਬ ਨਾਲ ਪਤਾ ਲੱਗੂਗਾ ਵੀ ਕਿਵੇਂ ਹਾਦਸਾ ਹੋਇਆ।
ਸਰ, ਕਿੱਧਰੋਂ ਆ ਰਹੇ ਸੀ?
ਇਹ ਮਾਨੂਪੁਰ ਸਾਈਡ ਤੋਂ ਬਲਾੜੇ ਨੂੰ ਆ ਰਹੇ ਸੀ। ਇਹ ਕੱਲ੍ਹ ਕੋਈ 9 ਵਜੇ ਦਾ ਸਮਾਂ ਹੈ। ਸਾਨੂੰ ਜੋ ਇੰਟੀਮੇਸ਼ਨ ਆਈ ਹੈ, ਜੋ ਲੜਕੀ ਹੈ ਅਮਨਦੀਪ ਕੌਰ, ਇਹਦੀ ਮੌਤ ਹੋ ਗਈ। ਲੜਕਾ ਜੇਰੇ ਇਲਾਜ ਹੈ ਚੰਡੀਗੜ੍ਹ ਸੈਕਟਰ 32। ਉਹਦੀ ਜੋ ਵੀ ਸਟੇਟਮੈਂਟ ਹੋਊਗੀ ਲੈ ਕੇ ਬਣਦੀ ਕਾਰਵਾਈ ਕੀਤੀ ਜਾਊ।